ਜਿੰਨੇ ਜੱਫੇ ਲਾਉਣਗੇ, ਜਿਹੜਾ ਜਾਫੀ ਦੋ ਜੱਫੇ ਲਾਊ, ਗਿਆਰਾਂ ਸੌ ਰੁਪਏ ਦਿੱਤਾ ਜਾਵੇਗਾ ਸਾਡੇ ਸਤਿਕਾਰਯੋਗ ਸਰਪੰਚ ਕੁਲਦੀਪ ਸਿੰਘ ਜੀ ਵੱਲੋਂ। ਹੈਪੀ ਦੀ ਕਬੱਡੀ ਪੈ ਗਈ ਆ। ਆ ਮੈਨੂੰ ਲੱਗਦਾ ਵੀ ਗਿਆਰਾਂ ਸੌ ਵਾਲਾ ਪਹਿਲਾ ਲੱਗਣ ਹੀ ਆ ਰਿਹਾ ਇਹ ਘਾਗੇ ਵਾਲਾ।
ਪਹਿਲਾ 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 ਏ ਆਓ ਉਹ ਮਾਝੇ ਵਾਲਿਓ, ਉਹਨਾਂ ਸਵਾਦ ਤੇ ਤਾੜੀਆਂ ਜ਼ੋਰਦਾਰ।
ਤੇ ਦੂਜੇ ਪਾਸੇ ਦੂਜੇ ਪਾਸੇ ਹੈਪੀ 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 ਹੈਪੀ। ਜ਼ੋਰਦਾਰ ਤਾੜੀਆਂ ਮਾਰ ਦਿਓ। ਬਦੁੱਲੇ ਦੀਆਂ ਤਿੰਨ ਕਬੱਡੀਆਂ ਵੀ ਗਿਆਰਾਂ ਸੌ ਦੀਆਂ ਹੋਣਗੀਆਂ ਸਰਪੰਚ ਕੁਲਦੀਪ ਸਿੰਘ ਜੀ ਵੱਲੋਂ।
ਗਿਆਰਾਂ ਸੌ ਦੀਆਂ ਆਉਣੀਆਂ। ਸਰਪੰਚ ਕੁਲਦੀਪ ਸਿੰਘ ਜੀ ਮਾਨ ਹੈ, ਧੰਨਵਾਦ ਹੈ ਵੱਡੇ ਭਰਾ ਦਾ ਜਿਹੜੇ ਪਿਆਰ ਪੁੱਜਦਾ ਕਰ ਰਿਹਾ ਹੈ। ਸਰਪੰਚ ਕੁਲਦੀਪ ਸਿੰਘ ਜੀ ਨਗਰ ਦੀ ਵੀ ਅਗਵਾਈ ਕਰਦੇ ਆ ਤੇ ਪਲੇਅਰਾਂ ਦਾ ਵੀ ਮਾਣ ਕਰ ਰਿਹਾ ਹੈ। ਬਾਲਾ ਵੀ ਆ ਗਿਆ ਕੱਠਿਆਲੇ ਵਾਲਾ, ਜਾਫੀਆਂ ਵਾਲਾ ਕਹਿੰਦੇ ਆ। ਪਰ ਇਧਰ ਦੇ ਪਾਸੇ ਪੁਆਇੰਟ ਮੈਂ ਇੱਕ ਪੱਤਰ ਨੇ ਜ਼ੋਰ ਦਿੱਤਾ। ਉਹ ਮਾਝੇ ਵਾਲਿਓ, ਕੌਣ ਆ ਗਿਆ? ਇੱਕ ਵਾਰੀ ਤਾੜੀਆਂ ਮਾਰਦੇ ਜ਼ੋਰਦਾਰ। ਅੱਜ ਦੁਨੀਆ ਕਹਿੰਦੀ ਫੋੜ ਆਇਆ ਹੋਇਆ, ਅੱਜ ਫੋੜ ਨੱਚਦਾ, ਫੋੜ ਬੈਸਟਾਂ ਨੂੰ ਮਿਲਦੇ ਆ। ਅੱਜ ਫੋੜ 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 ਫੋੜ, ਇਹ ਦੇਖਾਂਗੇ ਜੇ ਚੱਲ ਪਿਆ ਫਿਰ ਨਹੀਂ ਫਿਰ ਨਹੀਂ।
ਖਬਰ ਦੇ ਪਾਸੇ ਬਿੰਦੂ ਮੇਘੋ ਵਾਲੀਆਂ ਤੇ ਫੋੜ ਫੋੜ ਤੇ ਬਿੰਦੂ ਫੋੜ ਫੋੜ ਫੋੜ
ਇਹ ਬੱਲੇ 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 ਬੱਲੇ, ਬਿੱਟੂ ਬਿੱਟੂ ਫੋੜ, ਬਿੱਟੂ ਬਿੱਟੂ ਬਿੱਟੂ।
ਤੇ ਗੱਡੀ ਪੁੱਜ ਗਈ ਸਟੇਸ਼ਨ ਤੇ, ਪਰ ਹੱਕ ਨਾ ਪਕਾਵੇ
ਰਹਿ ਗਈ ਨਹੀਂ ਜੇ ਕੋਈ ਥੋੜ, ਮੇਲਾ ਬਣਾ ਗਿਆ ਕਹਿੰਦੇ ਆ ਕੇ ਫੋੜ। ਇੱਕ ਤਾੜੀਆਂ ਮਾਰ ਦਿਓ ਠੱਠੀਆਂ ਵਾਲਿਓ। ਅੱਜ ਦੇ ਮੇਲੇ ਤੇ ਫੋੜ ਨੇ ਮੈਨੂੰ ਲੱਗਦਾ ਐਨ ਮੈਚ ਬਰਾਬਰੀ ਤੇ ਖੜਾ ਕਰਤਾ। ਇਧਰੋਂ ਪੁਲਸੀਆ ਕੌਡੀਆਂ ਪਾਉਂਦਾ, ਉਧਰੋਂ ਫੋੜ ਜੋੜ ਜੋੜ ਪਾਉਂਦਾ। ਮੈਚ ਦੇ ਵਿੱਚ ਸਵਾਦ ਵੱਧ ਗਿਆ। ਉਲਫਤ ਉਲਫਤ ਆ ਜੱਫਾ ਕਹਿੰਦੇ ਬੜਾ ਕੁਝ ਪੇਸ਼ ਕਰੂਗਾ। ਇੱਕ ਪਾਸੇ ਪੱਤੀ ਵਾਲਾ, ਦੂਜੇ ਪਾਸੇ ਨਾੜੀ ਵਾਲਾ। ਇਹ ਭੱਜਦਾ ਪੰਪ। ਤਾੜੀਆਂ ਇਧਰੋਂ, ਤਾੜੀਆਂ ਇਧਰੋਂ, ਤਾੜੀਆਂ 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 ਜ਼ੋਰਦਾਰ। ਆ ਜੱਫੇ ਨੇ ਦਿਲਾਂ ਦੀਆਂ ਧੜਕਣਾਂ ਵਧਾਤੀਆਂ। ਮੈਚ ਬਰਾਬਰੀ ਤੇ ਆ ਗਿਆ ਲੱਗਦਾ। ਇੱਧਰ ਫੋੜ ਪਾਊਗਾ ਕੌਡੀ ਤੇ ਤਾੜੀਆਂ ਫੇਰ ਵੱਜਣਗੀਆਂ। ਆ ਕੌਡੀ ਜਿੱਤਾਂ ਹਾਰਾਂ ਦੇ ਫੈਸਲੇ ਤੈਅ ਕਰੂਗੀ। ਜੱਜ ਬਹਿ ਗਿਆ, ਅਪੀਲਾਂ ਤੇ ਦਲੀਲਾਂ, ਘੜੀ ਫੈਸਲੇ ਦੀ, ਘੜੀ ਫੈਸਲੇ ਦੀ। ਅੱਜ ਫੋੜ ਫੋੜ ਠੱਠੀਆਂ ਦਾ ਮੇਲਾ, ਪਹਿਲਾ ਸੈਮੀ, ਪਹਿਲਾ ਸੈਮੀ। ਏ ਤਾੜੀਆਂ ਜ਼ੋਰਦਾਰ। ਉਹ ਮੈਨੂੰ ਲੱਗਦਾ ਮਾਝੇ ਵਾਲੇ ਉਲਟ ਫੇਰ ਹੋ ਗਿਆ, ਉਲਟ ਫੇਰ ਹੋ ਗਿਆ। ਜਿਹੜੀ ਟੀਮ ਪਹਿਲੇ ਹਾਫ ਦੇ ਵਿੱਚ ਪਛੜਦੀ ਸੀ, ਮੈਨੂੰ ਲੱਗਦਾ ਦੂਜੇ ਹਾਫ ਦੇ ਵਿੱਚ
ਹਾਂ, ਜਿੱਤ ਪ੍ਰਾਪਤ ਕਰ ਗਈ ਆ।
ਝੰਡਾ ਗੱਡ ਗਈ ਆ।
ਪਰ ਫੈਸਲੇ ਸਮੇਂ ਦੇ ਹੋਣਗੇ। ਅਮਨ ਕੋਚ ਜੀ, ਭਾਈਚਾਰਾ ਬਣਿਆ ਰਵੇ।
ਸਮੇਂ ਦੇ ਹੋਣਗੇ।
ਵਾਹਿਗੁਰੂ ਤੁਹਾਨੂੰ ਇਸੇ ਤਰ੍ਹਾਂ ਹੋਰ ਬਾਅਦ ਤਰੱਕੀਆਂ ਬਖਸ਼ੇ। ਇੱਧਰ ਮਾਣ ਸਨਮਾਨ ਭੈਣਾਂ ਦੇ ਸਿਲਾਈ ਮਸ਼ੀਨਾਂ ਦੇ ਨਾਲ।
ਸਤਿ ਸ੍ਰੀ ਅਕਾਲ। ਕੁਲਦੀਪ ਸਿੰਘ ਜੀ ਸਰਪੰਚ ਸਾਹਿਬ, ਯਾਰਾਂ ਦੇ ਯਾਰ, ਵਿਸ਼ੇਸ਼ ਤੌਰ ਤੇ ਧੰਨਵਾਦ ਜਿੰਨੇ ਵੀ ਭਰਾ ਪਹੁੰਚੇ ਨੇ, ਕਹਿੰਦਾ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਆਖ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਰਮਨਜੀਤ ਸਿੰਘ ਜੀ ਸਾਡਾ ਸਤਿਕਾਰਯੋਗ, ਨਾਲ ਜੁੱਧਵੀਰ ਸਿੰਘ ਜੀ ਅਮਰੀਕਾ, ਭਰਾਵਾਂ ਵੱਲੋਂ ਅੱਜ ਦੇ ਖੇਡ ਮੇਲੇ ਦਾ ਪਹਿਲਾ ਇਨਾਮ ਦਿੱਤਾ ਜਾਵੇਗਾ। ਵਿਸ਼ੇਸ਼ ਤੌਰ ਤੇ ਧੰਨਵਾਦ ਆ। ਇੱਧਰ ਭੈਣਾਂ ਦੇ ਸਨਮਾਨ ਕੀਤੇ ਜਾ ਰਹੇ ਨੇ ਸਿਲਾਈ ਮਸ਼ੀਨਾਂ ਦੇ ਨਾਲ। ਸਾਡੇ ਬਹੁਤ ਹੀ ਸਤਿਕਾਰਯੋਗ ਜੋਗਾ ਸਿੰਘ ਜੀ ਦੁਬਈ ਵਾਲੇ, ਵਿਸ਼ੇਸ਼ ਤੌਰ ਤੇ ਧੰਨਵਾਦ। ਟੀਮਾਂ ਨੂੰ ਬੇਨਤੀ ਆ, ਆਪਾਂ ਗਰਾਊਂਡ ਕਲੀਅਰ ਕਰ ਦਈਏ, ਦੂਜੇ ਮੁਕਾਬਲੇ ਦੀ ਜਲਦ ਸ਼ੁਰੂਆਤ ਹੋਵੇਗੀ। ਦੋਨਾਂ ਟੀਮਾਂ ਨੂੰ ਬੇਨਤੀ ਹੈ, ਜਿਹੜੇ ਮੈਚ ਖੇਡ ਗਏ ਉਹ ਆ ਜਾਣ ਬਾਹਰ, ਜਿਨ੍ਹਾਂ ਦਾ ਮੁਕਾਬਲਾ ਜਲਦੀ ਨਾਲ ਮੈਚ ਸ਼ੁਰੂ ਕਰਾ ਦਿਓ ਜੀ। ਇੱਧਰ ਦੂਰੋਂ ਨੇੜੇ ਜਿੰਨੇ ਵੀ ਸਾਡੇ ਦਰਸ਼ਕ ਵੀਰ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਆ। ਇੱਧਰ ਸਟੇਜ ਵਾਲੀ ਸਾਈਡ ਤੇ ਲੋੜਵੰਦ ਧੀਆਂ ਦੇ ਬੱਚੀਆਂ ਦੇ ਸਨਮਾਨ ਸਿਲਾਈ ਮਸ਼ੀਨਾਂ ਨਾਲ ਕੀਤੇ ਜਾ ਰਹੇ ਨੇ। ਹਾਂਜੀ, ਜਿਨ੍ਹਾਂ ਦੇ ਨਾਂ ਲਿਖੇ ਉਹੀ ਕਿਰਪਾ ਕਰਕੇ ਆਉਣ। ਵਿਸ਼ੇਸ਼ ਤੌਰ ਤੇ ਧੰਨਵਾਦ ਜਿਨ੍ਹਾਂ ਦੇ ਨਾਂ ਲਿਖੇ ਹੋਏ ਨੇ, ਅਸੀਂ ਅਨਾਉਂਸ ਕੀਤੇ ਆ, ਸੋ ਕਿਰਪਾ ਕਰਕੇ ਜਿਨ੍ਹਾਂ ਦੇ ਨਾਂ ਲਿਖੇ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ ਜੀ।
ਬਹੁਤ ਹੀ ਸ਼ਾਨਦਾਰ ਮੈਚ ਹੋਇਆ, ਉਹਦਾ ਹਲੇ ਫੈਸਲਾ ਹੋ ਰਿਹਾ ਹੈ ਕਿਉਂਕਿ ਬਰਾਬਰ ਦੀਆਂ ਟੀਮਾਂ ਨੇ ਤੇ ਨੰਬਰ ਵੀ ਲੱਗਦਾ ਬਰਾਬਰ ਹੈ, ਉਹਦੇ ਉੱਤੇ ਹੀ ਫੈਸਲੇ ਹੋਣਗੇ। ਅੱਜ ਦੇ ਇਸ ਖੇਡ ਮੇਲੇ ਦੇ ਵਿੱਚ ਆਏ ਹੋਏ ਸਾਰੇ ਹੀ ਦਰਸ਼ਕ ਵੀਰਾਂ ਦਾ, ਆਏ ਹੋਏ ਕਬੱਡੀ ਪ੍ਰੇਮੀਆਂ ਦਾ, ਖਿਡਾਰੀ ਵੀਰਾਂ ਦਾ ਅਸੀਂ ਜੀ ਆਇਆਂ ਨੂੰ ਕਰਦੇ ਹਾਂ। ਬੜੀ ਕਿਰਪਾ ਇਸ ਨਗਰ ਦੇ ਉੱਤੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਅਤੇ ਇਸ ਪਿੰਡ ਦਾ ਉਹ ਯੋਧਾ ਹੋਇਆ ਜਿਸ ਨੇ ਗਦਰੀ ਲਹਿਰ ਦੇ ਵਿੱਚ ਅਹਿਮ ਰੋਲ ਅਦਾ ਕੀਤਾ ਹੈ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਲਾ ਧੰਨ ਧੰਨ ਬਾਬਾ ਕਾਲਾ ਮਹਿਰ ਸੰਧੂ ਪਾਤਸ਼ਾਹ ਦੀ ਯਾਦ ਵਿੱਚ ਹਰ ਸਾਲ ਕਰਵਾਇਆ ਜਾਂਦਾ ਹੈ। ਇੱਥੇ ਸੰਗਤਾਂ ਵੱਧ ਚੜ੍ਹ ਕੇ ਆਉਂਦੀਆਂ ਨੇ। ਪਤਵੰਤੇ ਸੱਜਣ ਵੱਧ ਤੋਂ ਵੱਧ ਹਿੱਸਾ ਪਾਇਆ ਹੈ ਔਰ ਗ੍ਰਾਮ ਪੰਚਾਇਤ ਪਿੰਡ ਠੱਠੀਆਂ, ਮੈਂ ਮੈਂਬਰ ਪੰਚਾਇਤ ਮੌਜੂਦਾ ਸਾਰੀ ਸੰਗਤ ਦਾ ਜੀ ਆਇਆਂ ਨੂੰ ਕਹਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੱਤ ਸੰਗਤ ਨਗਰ ਠੱਠੀਆਂ ਦੀ ਜੋ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸਾਲਾਨਾ ਜੋੜ ਮੇਲਾ ਮਨਾਉਂਦੀ ਆ ਰਹੀ ਆ। ਇਹ ਨਗਰ ਦੇ ਹੋਏ ਨੇ ਬਾਬਾ ਜਵਾਲਾ ਸਿੰਘ ਜੀ, ਗਦਰ ਪਾਰਟੀ ਦੇ ਮੋਢੀ ਹੋਏ, ਜਿਨ੍ਹਾਂ ਨੇ ਜੋ ਆਜ਼ਾਦੀ ਦੇ ਵਾਸਤੇ ਪੰਥਕ ਸੰਘਰਸ਼ ਲੰਬਾ ਕੀਤਾ ਅਤੇ ਧੰਨ ਧੰਨ ਬਾਬਾ ਕਾਲਾ ਮਹਿਰ ਸੰਧੂ ਪਾਤਸ਼ਾਹ ਜੀ ਜੋ ਸੰਧੂ ਪਰਿਵਾਰ ਜਿੱਥੇ ਜਿੱਥੇ ਵੱਸਦੇ ਨੇ, ਉਹਨਾਂ ਵੱਲੋਂ ਇਹ ਗੁਰਦੁਆਰਾ ਸਾਹਿਬ ਤਿਆਰ ਕੀਤਾ ਗਿਆ। ਇਹ ਸਾਰੇ ਨਗਰ ਦਾ ਸਾਂਝਾ ਗੁਰਦੁਆਰਾ ਹੈ ਤੇ ਸਾਰੇ ਨਗਰ ਦੇ ਵੱਲੋਂ ਇਹ ਜੋ ਸਾਲਾਨਾ ਜੋੜ ਮੇਲੇ ਕਰਵਾਏ ਜਾਂਦੇ ਨੇ, ਪੈਂਤੀਵਾਂ ਜੋੜ ਮੇਲਾ ਇਹ ਜਿਹੜਾ ਕਰਵਾਇਆ ਜਾ ਰਿਹਾ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਐਨ ਆਰ I ਵੀਰਾਂ ਨੇ ਅਤੇ ਨਗਰ ਦੀਆਂ ਸੰਗਤਾਂ ਨੇ ਕਾਫੀ ਵੱਡਾ ਸਹਿਯੋਗ ਦਿੱਤਾ ਹੈ ਇਸ ਮੇਲੇ ਨੂੰ ਕਰਾਉਣ ਵਿੱਚ। ਤੇ ਕਾਫੀ ਤਕੜਾ ਜੋ ਟੂਰਨਾਮੈਂਟ ਅੱਜ ਵੀ ਹੋ ਰਿਹਾ ਹੈ, ਕੱਲ੍ਹ ਵੀ।
ਟੂਰਨਾਮੈਂਟ ਹੁੰਦੇ, ਸੋ ਇਹ ਦੋ ਦਿਨ ਟੂਰਨਾਮੈਂਟ ਹੁੰਦੇ ਨੇ। ਇਹ ਦੋ ਦਿਨ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਹੁੰਦੇ ਨੇ, ਭੋਗਾਂ ਤੋਂ ਪਹਿਲਾਂ ਤੋਂ ਦੀਵਾਨ ਸਜਦੇ ਨੇ, ਫਿਰ ਦੋ ਦਿਨ ਮਗਰਲੇ ਜਿਹੜੇ ਉਹ ਮਹਾਨ ਟੂਰਨਾਮੈਂਟ ਕਰਵਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਕਾਫੀ ਦੂਰ ਨੇੜਿਓਂ ਪਲੇਅਰ ਚੱਲ ਕੇ ਆਉਂਦੇ ਨੇ ਤੇ ਕਾਫੀ ਤਕੜੇ ਜੋ ਟੂਰਨਾਮੈਂਟ ਇਹ ਹਰ ਸਾਲ ਨਗਰ ਠੱਠੀਆਂ ਵੱਲੋਂ ਕਰਵਾਏ ਜਾਂਦੇ ਨੇ। ਸੋ ਬੜੀ ਚੜ੍ਹਦੀ ਕਲਾ ਦੇ ਨਾਲ ਸਾਰਾ ਨਗਰ ਠੱਠੀਆਂ ਜੋ ਇਹ ਸਾਲਾਨਾ ਜੋੜ ਮੇਲਾ ਹਰ ਸਾਲ ਭਾਵਨਾ ਦੇ ਨਾਲ ਕਰਾਉਂਦਾ ਆ ਰਿਹਾ ਏ। ਸਤਿਗੁਰੂ ਜੀ ਇਸੇ ਤਰ੍ਹਾਂ ਹੀ ਅਗਾਂਹ ਵੀ ਨਗਰ ਨੂੰ ਬਲ ਬਖਸ਼ਣ, ਤਾਂ ਜੋ ਇਹ ਸਾਲਾਨਾ ਜੋੜ ਮੇਲੇ ਹੋਰ ਵੀ ਚੜ੍ਹਦੀ ਕਲਾ ਦੇ ਵਿੱਚ ਕਰਵਾਏ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮੇਲਾ ਧੰਨ ਧੰਨ ਬਾਬਾ ਕਾਲਾ ਮਹਿਰ ਸਾਹਿਬ ਦੀ ਯਾਦ ਵਿੱਚ ਹਰ ਸਾਲ ਕਰਾਇਆ ਜਾਂਦਾ ਹੈ। ਇਸ ਵਾਰ ਬਾਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ। ਤੇਰਾਂ ਤਰੀਕ ਅਤੇ ਚੌਦਾਂ ਤਰੀਕ ਨੂੰ ਕਬੱਡੀ ਦੇ ਮੈਚ ਹੋ ਰਹੇ ਆ। ਜਿਹੜਾ ਪਹਿਲਾ ਕਲੱਬਾਂ ਦਾ ਪਹਿਲਾ ਕਬੱਡੀ ਦਾ ਮੈਚ ਇਨਾਮ ਹੈ ਇੱਕ ਲੱਖ ਰੁਪਈਆ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਆ ਰੱਖਿਆ ਗਿਆ। ਇਹ ਮੈਚ ਪਿੰਡ ਦੇ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਕਬੱਡੀ ਕਲੱਬ ਘੁਮਾਣ ਜਿਸ ਟੀਮ ਨੂੰ ਲੈ ਕੇ ਪੁੱਜਿਆ ਹੈ, ਦੋ ਫਰਵਰੀ ਨੂੰ ਵਿਆਹ ਦੇ ਬੰਧਨਾਂ ਵਿੱਚ ਬੱਝ ਗਿਆ ਸਾਡੀ ਕਬੱਡੀ ਦਾ ਤਾਜ ਮਹਿਲ, ਕਬੱਡੀ ਦਾ ਮਾਣ, ਇਲਾਕੇ ਦਾ ਮਾਣ, ਭੂਰੀ ਪੂਲੇ ਨੰਗਲ ਆਇਆ ਹੋਇਆ ਹੈ, ਨਾਲ ਸਾਜਨ ਬਾਬਾ ਬਕਾਲਾ ਆਇਆ ਹੋਇਆ, ਉਹਦਾ ਜਿਗਰ ਦਾ ਟੋਟਾ। ਜਿਹੜੇ ਭੂਰੀ ਤੇ ਸਾਜਨ ਨੂੰ ਪਿਆਰ ਕਰਦੇ, ਮਾਰੋ ਤਾੜੀਆਂ ਜ਼ੋਰਦਾਰ। ਤੇ ਭੂਰੀ ਦੇ ਲਾਗੇ ਉਹ ਮਹਾਨ ਕਬੱਡੀ ਖਿਡਾਰੀ।